ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਗਿੱਲ ਕੋਠੇ ਜੀ, ਸਹਿਣੇ 'ਚ ਵੱਜਿਆ ਵਾ ਤੇ ਜ਼ਿਲ੍ਹੇ ਬਰਨਾਲੇ ਦੇ ਪਿੰਡ ਆ ਜੀ। ਇੱਕ ਤੁਹਾਨੂੰ ਬੈਠ ਦਿਖਾਵਾਂਗੇ, ਗਰਮੀ ਦਾ ਤੋਹਫਾ ਦਿਖਾਵਾਂਗੇ। ਕਿਹੜਾ ਸੂਆ ਬਾਈ ਜੀ ਤੋਂ ਪੁੱਛਾਂਗੇ, ਕਦੋਂ ਸੂਈ ਹੈ ਜਾਂ ਜੇਰ ਪੈ ਗਈ, ਕਦੋਂ ਜੇਰ ਪਈ ਹੈ ਤੇ ਮਗਰ ਕੀ ਹੈ, ਸਾਰਾ ਕੁਝ ਪੁੱਛਾਂਗੇ। ਸਤਿ ਸ਼੍ਰੀ ਅਕਾਲ ਜੀ, ਇੱਥੇ ਆ ਜਾਓ।
ਸਤਿ ਸ੍ਰੀ ਅਕਾਲ ਬਾਈ ਢਿੱਲੋਂ ਸਾਹਿਬ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਓਕੇ ਓਕੇ ਜੀ।
ਹਾਂਜੀ।
ਤੇ ਬਾਈ ਜੀ ਪਹਿਲਾਂ ਤਾਂ ਆਪਣਾ ਨੰਬਰ ਬੋਲ ਦਈਏ ਜੀ।
ਨੰਬਰ 70872 53731 ਜੀ।
70872 53 731।
53731।
ਪਿੰਡ ਆਪਣਾ ਜੀ?
ਪਿੰਡ ਗਿੱਲ ਕੋਠੇ ਜੀ।
ਤੇ ਇਹ ਸਹਿਣੇ ਦੀ ਵਜ੍ਹਾ ਵਾ ਜੀ, ਹਨਾ?
ਹਾਂ, ਸਹਿਣੇ ਜੋ ਵੱਜਿਆ ਵਾ, ਨੇੜੇ ਪੱਖੋ ਕੈਂਚੀਆਂ ਪੈ ਜਾਂਦੇ ਆ, ਤਹਿਸੀਲ ਤਪਾ ਪੈ ਜਾਂਦੇ ਆ, ਜਿਹੜਾ ਬਰਨਾਲਾ ਪੈ ਜਾਂਦਾ, ਨੇੜੇ ਭਦੌੜ ਵੀ ਆ ਜਾਂਦਾ ਰੋਡ ਦੇ।
ਓਕੇ ਜੀ। ਤੇ ਬਰਨਾਲਾ ਵੀ ਨੇੜੇ।
ਹਾਂ, ਬਰਨਾਲਾ ਵੀ ਨੇੜੇ।
ਓਕੇ ਜੀ।
ਹਾਂਜੀ,
ਤੇ ਬਾਈ ਜੀ ਆਪਣਾ ਵਪਾਰ ਦਾ ਕੰਮ ਇੱਕ ਅੱਧੀ ਲਿਆਉਂਦੇ ਆ ਵਧੀਆ ਸਾਫ ਸੁਥਰੇ।
ਵਪਾਰ ਦਾ ਹੀ ਕੰਮ। ਹਾਂ ਬਾਈ, ਕਦੀ ਵਧੀਆ ਲਿਆਈਦਾ, ਉਹ ਨਹੀਂ ਆਪਾਂ।
ਓਕੇ। ਤੇ ਜਿਹੜੀ ਅੱਜ ਆਪਾਂ ਬੈਠ ਦੇਖੀ ਜਾਂਦੇ ਆ ਜੀ ਸਕਰੀਨ ਤੇ, ਕਦੋਂ ਸੂਈ ਆ?
ਹਾਂਜੀ, ਇਹ ਬਾਈ ਅੱਜ 8:30 ਵਜੇ ਸੂਈ, 8 ਵਜੇ।
8:30 ਵਜੇ ਸੂਪੀ। ਤੇ ਸੂਆ ਕਿਹੜਾ ਸੂਈ ਹੈ ਜੀ?
ਇਹ ਦੂਜੇ ਸੂਏ ਸੂਈ ਹੈ ਵੀਰੇ।
ਦੂਜੇ ਸੂਏ ਸੂਈ। ਕਿੰਨਾ ਕੁ ਬੋਲਾ ਕੱਢਤਾ ਫਿਰ?
ਬੋਲਾ ਆਪਾਂ 3.5 ਕਿਲੋ ਕੱਢਿਆ ਬਾਈ, 3 3.5 ਕਿਲੋ। ਐਵੇਂ ਆਪ
ਕਿੰਨਾ ਦੁੱਧ ਕਹਿ ਕੇ ਦੇ ਦਾਂ ਘੱਟ ਤੋਂ ਘੱਟ ਮਿਨੀਮਮ?
ਯਾਨੀ ਕਿ ਦੁੱਧ ਤਾਂ ਦੇਊਗੀ ਇਹ 17-18 ਲੀਟਰ, ਆਪਾਂ 15 ਦਾ ਪੱਕਾ ਹੀ ਦੇਊਗੀ ਨਾ ਵੀ, ਯਾਨੀ ਕਿ ਸ਼ੇਰ ਦੀ ਨਹੀਂ ਗਿਆ ਤੂੰ ਘੱਟ ਹੋਊ।
ਆਪਾਂ ਕਿੰਨਾ ਕਹਿ ਕੇ ਦੇ ਦਾਂਗੇ? ਮਗਰ ਫਿਰ ਵੱਛੀ ਆ ਗਈ
ਮਗਰ ਬੱਚੀ ਆ, ਪੂਰੀ ਸਿਰੇ ਦੀ ਗਰਲੈਂਡੋ ਬੱਚੀ ਆ, ਆਪ ਵੀ ਗਰਲੈਂਡੋ ਆ।
ਤੇ ਆਪ ਵੀ ਗਰਲੈਂਡੋ ਆ। ਗਰਲੈਂਡੋ ਦੇ ਅੰਗ ਵਾਧਾ ਜੀ।
ਹਾਂ, ਆਹ ਦੇ ਚੱਡਾ ਚੁੱਡਾ ਕਿਆ ਬਾਤ ਬਣਾਇਆ ਵਾ, ਦੇਖ ਲੈ।
ਕਰੋ ਜੀ ਚੈੱਕ ਤੇ ਬਾਕੀ ਲਿਆਓ ਜੀ ਇਹਨੂੰ ਬਾਹਰ ਨੂੰ। ਮੈਂ ਕਿਹਾ ਚੱਡਾ ਚੁੱਡਾ ਜੀ
ਲੋਕ ਕਹਿੰਦੇ ਐਡੇ ਐਡੇ ਥਣਾਂ ਨੂੰ ਨਾ ਕਹੀ ਜਾਣਗੇ ਪੀੜੀ ਦੇ ਪਾਵਿਆਂ ਜਿਹੜਿਆ ਆਹ ਪੀੜੀ ਦੇ ਪਾਵੇ ਅਸਲੀ ਹੈ, ਹਾਂ ਪੀੜੀ ਦੇ ਪਾਵੇ।
ਆ ਲੱਗੇ ਵਿਆ। ਨਹੀਂ, ਜਮਾ ਜਾਇਜ਼, ਜਮਾ ਜਾਇਜ਼ ਗੱਲ ਹੈ। ਪੀੜੀ ਦੇ ਪਾਵੇ ਵਰਗੇ ਥਾਣਾ ਚਾਰ।
ਹਾਂ, ਬਾਕੀ ਬਾਈ ਇਹ ਘਰੇ ਚੋਣ ਵਾਲੀ ਆ, ਦੁੱਧ ਮਈਆਂ ਵਰਗਾ ਜੇ ਜੀ।
ਲੈ ਚਲੋ।
ਮੈਂ ਤੇ ਹੁਣ 2 ਲੱਖ ਲਾਉਂਦਾ ਨਾ ਕੋਈ 1.5 ਲਾਉਂਦਾ, ਕੋਈ 1.5 2 ਲਾਉਣ ਦੀ ਲੋੜ ਨਹੀਂ।
ਹੂੰ ਹੂੰ ਓਕੇ, ਖੋਲੋ ਜੀ, ਟੋਰਾ ਕਰਾ ਕੇ ਚੈੱਕ।
ਬਾਜੀ ਨੇ ਆਹ ਲੈ ਲਈ। ਹਾਂਜੀ, ਦੋ ਨਾ ਗੇੜਾ ਇਹਦਾ।
ਚੰਗੀ ਹੈ ਜੀ, ਥਾਣ ਦੇ ਸਾਈਜ਼ ਚੰਗੇ ਆ।
ਹਾਂ, ਬੱਚੀ ਦੇਖੋ ਫਿਰ ਕਿੰਨੀ ਸੋਹਣੀ ਆ, ਲੈ ਬੱਚਾ ਦੇਖ ਕਿੰਨਾ ਪਿਆਰਾ ਦਿੱਤਾ।
ਜੇਰ ਜੂਰ ਕੰਪਲੀਟ ਹੋ ਗਈ ਸੀਗੀ?
ਹਾਂ, ਜੇਰ ਬਾਈ ਆਪਣੇ ਕੋਲੇ ਵੀਡੀਓ ਬਣੀ ਪਈ ਆ ਜੇਰ ਦੀ, ਜੇਰ ਕੰਪਲੀਟ ਆ ਪੂਰੀ।
ਓਕੇ ਜੀ, ਠੀਕ ਹੈ ਜੀ। ਓਕੇ, ਲੈ ਚਲੋ ਜੀ ਬਾਹਰ ਨੂੰ।
ਹਾਂ, ਜੈ ਆਪਾਂ ਮੰਗ ਰੇਟ ਉੱਡਦੀਆਂ ਵਾਲੇ ਹੀ ਕਰਨੇ ਆ, ਜਿਵੇਂ ਹੁਣ ਆਪਾਂ ਪਹਿਲਾਂ ਦੇ ਰਹੀਆਂ ਉਦੋਂ ਤੂੰ ਪਾ ਕੇ ਗਿਆ ਵੀਡੀਓ, ਬਸ ਮੈਂ ਕਹਿੰਦਾ ਤੂੰ ਪਿੰਡ ਨਹੀਂ ਗਿਆ ਜਦੋਂ ਮੈਂ ਦੋਨੇ ਗਾਈਆਂ ਵੇਚਤੀਆਂ ਸੀ ਉਹ।
ਰੇਟ ਇਹਦਾ ਜਾਇਜ਼ ਹੋਊਗਾ, ਠੀਕ ਆ। ਓਕੇ, ਅੱਛਾ ਜੀ। ਓਕੇ ਜੀ, ਓਕੇ ਓਕੇ ਓਕੇ।
ਹਾਂਜੀ, ਹਾਂ ਹਾਂ, ਨਾਲੇ ਦੋਨਾਂ ਬੰਦਿਆਂ ਨੇ ਦੁਬਾਰਾ ਫੋਨ ਆਇਆ ਵੀ ਵਾਕਈ ਬਈ ਥੋੜਾ ਜੇ ਕੁਛ ਕਿਹਾ ਉਹੀ ਕੁਛ ਨਿਕਲਿਆ।
ਰੇਟ ਜਾਇਜ਼ ਸੀਗੇ ਨਾ, ਉਹ ਹੀ ਕੁਛ ਨਿਕਲਿਆ।
ਹਾਂ ਹਾਂ ਬਾਈ ਯਾਰ ਗੱਲ ਸੁਣ ਲਾ, ਪੈਸੇ ਦਾ ਕੋਈ ਨਾਲ ਨਹੀਂ ਜਾਣਾ ਪੈਸੇ ਨੇ।
ਠੀਕ ਹੈ ਜੀ। ਨਿਰਾ ਪੈਸੇ ਨਾਲ ਵੀ ਨਹੀਂ ਵਰਤਿਆ ਜਾਂਦਾ। ਹਾਂਜੀ, ਓਕੇ ਜੀ। ਇਹ ਸੋਚ ਰੱਖਣੀ ਚਾਹੀਦੀ ਹੈ, ਵਧੀਆ ਜੀ।
ਹਾਂ,
ਲੈ ਚਲੋ ਜੀ। ਤੇ ਬਾਕੀ ਇਹ ਸੂਆ ਰਹੀ ਨਾਲ ਦੂਜਾ ਜੀ।
ਹਾਂ।
ਠੀਕ ਆ, ਤੇ ਲੇਵੇ ਦੀ ਫਿਟਿੰਗ ਫੁਟਿੰਗ ਚੰਗੀ ਆ। ਤੇ ਫਿਰ ਕਿੰਨਾ ਕੁ ਬੋਲਾ ਕੱਢਤਾ ਸੀ ਜੀ?
ਬੋਲਾ ਬਾਈ ਆਪਾਂ 3.5 ਕਿਲੋ ਕੱਢਿਆ ਐਵੇਂ ਹਨਾ, ਕੋਈ ਕਹਦੇ ਬਈ ਅਸੀਂ 7 ਕੱਢਿਆ 8 ਕੱਢਿਆ, ਆਪਾਂ ਕਿਉਂ ਫਿਰ ਥੋੜਾ ਜਿਹਾ ਕੱਢਿਆ, ਤੈਨੂੰ ਪਤਾ ਹਜੇ ਸੂਈ ਸਵੇਰੋਂ ਆ।
ਓਕੇ, ਲੈ ਚਲੋ ਜੀ। ਹੂੰ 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 ਤੇ ਵਜਨ ਵਜੂਦ ਪੂਰਾ ਤੇ ਫੈਟ ਇਹਦੀ 6-0 ਦੇ ਨੇੜੇ ਆਉ।
ਤੇ ਬਾਕੀ ਦੇਖ 6-0 ਦੇ ਨੇੜੇ ਆਊਗੀ। ਤੇ ਥਣ ਦੇਖ ਲੈ ਕਿਆ ਬਾਤ ਹੈ, ਚੱਡਾ ਜਿਹੜਾ ਲੈ ਲੈ ਕੇ ਨਹੀਂ ਤੁਰਿਆ ਜਾਂਦਾ ਇਹ ਤੋਂ।
ਓਕੇ। ਹੂੰ ਬਾਕੀ ਦੀ ਗੱਲ ਗਰਮੀ ਇਹਦੇ ਨੇੜੇ ਤੇੜੇ ਨਹੀਂ ਆਉਣੀ ਕਿਸੇ ਕਿਸਮ ਨਾਲ ਵੀ।
ਹਾਂ, ਥੋੜੀ ਤੇਜ਼ੀ ਕਰਦੀ ਆ, ਬੱਚੇ ਦਾ ਕਰਕੇ ਕਰਦੀ ਆ।
ਲੈ ਚਲੋ, ਬੱਚੇ ਦਾ ਕਰੂਗੀ, ਕੋਈ ਗੱਲ ਨਹੀਂ। ਲੈ ਚਲੋ ਜੀ, ਬੱਚੇ ਦਾ ਜ਼ਰੂਰ ਕਰੂ, ਮਗਰ ਵੀ ਬੱਚੇ ਆ ਗਈ ਫੇਸ ਕਰ।
ਕੋਈ ਨੀ ਕੋਈ ਨੀ। ਹਾਂ, ਬੱਚੇ ਦਾ ਤਾਂ ਤੈਨੂੰ ਪਤਾ ਫਿਰ ਹਜੇ ਹੁਣ ਸੂਈ ਨੂੰ ਟਾਈਮ ਕਿਹੜਾ ਹੋਇਆ, ਘੰਟੇ ਤਾਂ ਗਿਣਤੀ ਦੇ ਹੋਏ ਆ।
ਓਕੇ ਜੀ, ਓਕੇ ਜੀ। ਆਹ ਦੇਖੋ ਥਣ ਲੇਵੇ ਦੀ ਪੂਰੀ ਸਾਫ ਆ, ਰੇਟ ਪੁੱਛ ਕੇ ਦੱਸਾਂਗੇ।
ਹਾਂ ਹਾਂ,
ਧਾਰਾਂ ਧੂਰਾਂ ਦੀ ਬਾਈ ਕਹਿੰਦਾ ਜਮਾ ਕੰਪਲੀਟ ਓਕੇ, ਜਦੋਂ ਮਰਜ਼ੀ ਆਇਓ।
ਥਣਾਂ ਦੀ ਇੱਕ ਨੰਬਰ, ਚੁਆਈ ਇੱਕ ਨੰਬਰ ਹੈ, ਪੈਂਦੀ ਆ ਚੀਜ਼ੀ ਵਰਗੀ ਧਾਰ ਪੈਂਦੀ ਆ ਥਣਾਂ ਚੋਂ।
ਥਣਾਂ ਦੀ ਇੱਕ ਨੰਬਰ। ਓਕੇ ਜੀ।
ਬਾਕੀ ਭਾਰ ਪਿੱਛੇ ਦੀ ਜੇਰ ਦੀ ਫੁੱਲ ਗਾਰੰਟੀ ਵੀ ਜੇਰ ਪਈ ਪਈ ਆ ਜਿਹੜਾ, ਯਾਨੀ ਕਿ ਚਿੱਟੇ ਜਾਲੇ ਦੀ ਜਾਂਦੀ ਆ ਹੁਣ, ਕਿਉਂ ਜਦੋਂ ਪਸ਼ੂ ਸਾਫ਼ ਹੋਵੇ ਨਾ।
ਜੀ ਓਕੇ। ਆਓ ਓਕੇ, ਨਹੀਂ ਨਹੀਂ ਉਹ ਨਹੀਂ ਕੋਈ ਗੱਲ ਹੈਗੀ, ਜਮਾ ਸਾਫ ਸੁਥਰੀ ਆ। ਤੇ ਬਾਕੀ ਦੀ ਗੱਲ ਦੁੱਧ 15 ਤੋਂ ਪਲੱਸ ਬਾਈ ਨੇ ਕਿਹਾ ਦੇਣਾ ਇਹਨੇ 17 ਹੀ ਆ।
ਹਾਂ, 15 ਪਲੱਸ ਯਾਨੀ ਕਿ ਦੇਊਗੀ, ਐ ਨਹੀਂ ਵੀ ਜੇ ਕਿ ਉੱਤੇ ਦੇਊਗੀ, ਘੱਟ ਨਹੀਂ। ਯਾਨੀ ਕਿ ਆਪਾਂ 20 ਕੋ ਨਾ ਇਹਦਾ ਕਹਿੰਦਾ ਵੀ ਯਾਰ 20 ਰੇਕ ਝੂਠ ਮਾਰ ਦਿੰਦਾ।
ਓਕੇ ਜੀ।
ਇਹ ਗਾਂ ਆਪਾਂ ਲਈ ਆ ਤਿਉਣੇ ਤੋਂ ਲਈ ਆ ਬਠਿੰਡੇ ਕੋਲ, ਉਹਦੇ ਆਪਣੇ ਮੁੰਡੇ ਦੇ ਯਾਰ ਮਿੱਤਰ ਰਹਿੰਦੇ ਆ।
ਓਕੇ ਜੀ, ਓਕੇ ਜੀ, ਓਕੇ ਜੀ,
ਹੁਣ ਉਹਨਾਂ ਨੇ ਜਿਹੜੇ ਹਿਸਾਬ ਨਾਲ ਘਰੇ ਚੋਈ ਆ ਤੇ ਦੱਸਿਆ, ਉਹਨਾਂ ਨੇ ਤਾਂ ਆਪਾਂ ਨੂੰ ਬਾਹਲਾ ਦੁੱਧ ਦੱਸਿਆ, ਤੇ ਆਪਾਂ ਅਗਲਾ ਕਹਿੰਦਾ ਐਵੇਂ ਰੇਕ ਹੀ ਕਹਿੰਦਾ ਯਾਰ, ਆਪਾਂ ਜਾਇਜ਼ ਆਖਿਆ, ਪਰ ਉਹ ਕਹਿੰਦੇ ਗਰੰਟੀ ਵਾਲੀ ਗੱਲ ਆ ਵੀ ਇੰਨਾ ਦੁੱਧ ਦੇਊ।
ਓਕੇ ਜੀ, ਓਕੇ। ਗਾਰੰਟੀ ਵਾਲੀ ਜਮਾ ਦਿਸੀ ਜਾਂਦੀ ਆ।
ਹਾਂ ਹਾਂ,
ਤੇ ਰੇਟ ਇਹਦਾ ਬਾਈ?
ਰੇਟ ਯਾਰ ਲੋਕ ਤਾਂ ਏਡੜੀਆਂ ਗਾਈਆਂ ਦਾ 70 75 ਮੰਗੀ ਜਾਂਦੇ ਆ, ਆਪਾਂ ਲੈਣਾ ਇਹਦਾ ਜਿਹੜੀ ਕਿ ਲੈਣ ਦੇਣੀ ਆ ਵੀ 62,000 ਰੁਪਈਆ।
ਲੈਣ ਦੇਣ ਦੱਸ ਦਿਓ ਬਸ। ਓਕੇ, ਮਾਨਤਾਨ ਹੋ ਜੂ।
ਮਾਨ ਤਾਨ ਵਿੱਚੋਂ ਕਰਨਾ ਹੀ ਪੈਂਦਾ, ਤੈਨੂੰ ਪਤਾ ਜਦੋਂ ਕੋਈ ਭਰਾ ਏਡੀ ਦੂਰੋਂ ਆਉਂਦਾ ਹਨਾ, ਹਰੇਕ ਤੇ ਕਰੀਦਾ ਹੀ ਆ, ਉਹ ਤਾਂ ਆਪਾਂ ਅੱਗੇ ਵੀ ਕਰਦੇ ਆ ਹਨਾ।
ਓਕੇ ਯਾਰ, ਜਮਾ ਜਾਇਜ਼ ਰੇਟ ਆ। ਤੇ ਨਿਆਣਿਆਂ ਨੂੰ ਨਾ ਓਕੇ ਆ ਸਭ ਕੁਝ।
ਮੈਂ ਕਹਿੰਦਾ ਭਲਾ ਨਿਆਣਾ ਪਾਲਾ ਭਲਾ ਬਿਨਾਂ ਨਿਆਣੇ ਤੋਂ ਬਹਿ ਜਾ, ਦੋਨੇ ਚੀਜ਼ਾਂ ਹੀ ਆ ਇਹਦੇ ਲਈ।
ਓਕੇ, ਨੰਬਰ ਫੇਰ ਬੋਲ ਦਈਏ ਜੀ।
ਨੰਬਰ ਹੈਗਾ 70872 53731, ਗਿੱਲ ਕੋਠੇ।
ਪਿੰਡ ਗਿੱਲ ਕੋਠੇ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨਾਮਜੀਤ ਸਿੰਘ, ਕਿੱਥੋਂ ਮਰਜ਼ੀ ਪੁੱਛ ਕੇ ਆ ਜਾਓ।
ਹਾਂਜੀ, ਨਾਮਜੀਤ ਸਿੰਘ ਜੀ। ਹਾਂਜੀ ਹਾਂਜੀ।
ਤੇ ਬਾਕੀ ਦਾ ਇੱਕ ਬੈੜ ਸੀ, ਇੱਕ ਤੁਹਾਨੂੰ ਚੈੱਕ ਕਰਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ।